ਤੁਹਾਡੇ ਨੌਜਵਾਨਾਂ ਨੇ ਸਾਜਲੀ ਦੇ ਵਿੱਚ ਕੈਂਪ ਲਾਇਆ ਜਿਹੜਾ ਹੈਂਡੀਕੈਪਟਾਂ ਵਾਸਤੇ, ਤੁਸੀਂ ਇਹਨੂੰ ਕਿਵੇਂ ਦੇਖਦੇ ਹੋ ਕਿ ਕਿਹੋ ਜਿਹਾ ਉਪਰਾਲਾ ਇਹਨਾਂ ਨੌਜਵਾਨਾਂ ਦਾ?
ਅਸੀਂ ਲੋਕ ਸੇਵਾ ਕਲੱਬ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਹ ਸਾਡੇ ਲੋਕ ਸੇਵਾ ਕਲੱਬ ਵਾਲੇ ਨੌਜਵਾਨ ਨੇ ਨਾ ਜਿਹੜੇ, ਇਹ ਦਿਲੋਂ ਤਨ ਮਨ ਨਾਲ ਸਾਡੇ ਪਿੰਡ ਨਾਲ ਤੇ ਬਾਹਰ ਦੇ ਲੋਕਾਂ ਨਾਲ ਜੁੜੇ ਹੋਏ ਨੇ ਵੀ ਅਸੀਂ ਆਪਦੀ ਜ਼ਿੰਦਗੀ 'ਚ ਕੁਝ ਕਰਕੇ ਦਿਖਾਈਏ, ਲੋਕਾਂ ਦੀ ਸੇਵਾ ਕਰੀਏ। ਇਹਨਾਂ ਦੇ ਅੱਜ ਕੱਲਾ ਇਹ ਕੈਂਪ ਨਹੀਂ, ਇਹ ਪਹਿਲਾਂ ਤੋਂ ਕੈਂਪ ਵੀ ਲਵਾਉਂਦੇ ਆ ਰਹੇ ਨੇ ਪਿੰਡ 'ਚ, ਦਰਖਤ ਪੇਡੇ, ਕੋਈ ਟਰੀ ਗਾਰਡ ਲਾਉਣਾ, ਕਿਸੇ ਗਰੀਬ ਦੀ ਹੈਲਪ ਕਰਨੀ, ਹਰ ਤਰ੍ਹਾਂ ਦੀ ਮਦਦ 'ਚ ਪੰਚਾਇਤ ਦੇ ਨਾਲ ਤੇ ਪਿੰਡ ਦੇ ਨਾਲ ਵੀ ਖੜਦੇ ਨੇ, ਹੋਰ ਪਿੰਡਾਂ ਨਾਲ ਵੀ ਖੜਦੇ ਨੇ। ਅਸੀਂ ਇਹਨਾਂ ਦੇ ਇਹ ਉਪਰਾਲੇ ਦਾ ਬਹੁਤ ਤਹਿ ਦਿਲਾਂ ਤੋਂ ਧੰਨਵਾਦ ਕਰਦੇ ਹਾਂ। ਅੱਗੇ ਤੋਂ ਵੀ ਜੇ ਇਹੋ ਜਿਹੇ ਉਪਰਾਲੇ ਕਰਦੇ ਰਹਿਣਗੇ, ਪੰਚਾਇਤ ਇਹਨਾਂ ਦਾ ਦਿਲੋਂ ਜਿਵੇਂ ਹੁਣ ਸਾਥ ਦੇ ਰਹੀ ਹੈ, ਅੱਗੇ ਤੋਂ ਵੀ ਸਾਥ ਦੇਊਗੀ।
ਆਪਣੀ ਜਿਹੜੀ ਕੈਂਪਾਂ ਦੀ ਲੜੀ ਸੀਗੀ, ਉਹ ਅੱਜ ਪਹਿਲੇ ਦਿਨ ਛਾਜਲੀ ਤੋਂ ਸ਼ੁਰੂ ਹੋਈ ਆ। ਇੱਥੇ ਲੋਕ ਸੇਵਾ ਕਲੱਬ ਦੇ ਪ੍ਰਧਾਨ ਹਰਪ੍ਰੀਤ, ਖੁਸ਼ਪ੍ਰੀਤ, ਸਾਰੇ ਨੌਜਵਾਨਾਂ ਨੇ ਬੜਾ ਵਧੀਆ ਹੰਭਲਾ ਮਾਰਿਆ, ਜਿਨ੍ਹਾਂ ਦੇ ਹੰਭਲੇ ਦੀ ਬਦੌਲਤ ਅੱਜ ਲਗਭਗ 100 ਮਰੀਜ਼ ਇਹ ਤੋਂ ਪਹਿਲਾਂ ਰਜਿਸਟਰਡ ਹੋ ਚੁੱਕਿਆ ਤੇ 50-60 ਹੋਰ ਆਉਣ ਦੀ ਸੰਭਾਵਨਾ। ਤੇ ਇਸੇ ਤਰ੍ਹਾਂ ਇਹਨੂੰ ਅੱਜ ਬਹੁਤ ਵੱਡਾ ਸਾਥ ਦੇ ਰਹੇ ਨੇ ਸਾਡਾ ਗੁਰਸੇਵਕ ਵਿਗੜਵਾਲ, ਸਤਨਾਮ ਜੀ, ਭੋਲਾ ਸੰਗਰਾਮੀ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਅਗਲੇ ਜਿਹੜੇ ਕੈਂਪ ਨੇ ਕੱਲ੍ਹ ਤੋਂ, ਕੱਲ੍ਹ ਨੂੰ ਭਵਾਨੀਗੜ੍ਹ ਆ ਤੇ 8 ਤਰੀਕ ਨੂੰ, 9 ਤਰੀਕ, 9 ਅਪ੍ਰੈਲ 2025 ਨੂੰ ਮੂਨਕਾ ਗਾ, 10 ਤਰੀਕ ਨੂੰ ਚੀਮਾ ਮੰਡੀ ਹੈਗਾ। ਤੇ ਇਹਦੇ ਵਿੱਚ ਜਿਹੜੇ ਲੋੜਵੰਦ ਨੇ, ਉਹ ਆਪੋ ਆਪਣੀਆਂ ਲੋੜਾਂ ਮੁਤਾਬਕ ਜਿਹੜਾ ਸਮਾਨ ਆ ਰਜਿਸਟਰ ਕਰਾ ਰਹੇ ਨੇ। ਬਹੁਤ ਹੀ ਸਫਲਤਾਪੂਰਵਕ ਇਹ ਕੈਂਪ ਚੱਲ ਰਹੇ ਨੇ। ਧੰਨਵਾਦ ਜੀ।
ਕਿਹੜੇ ਕਿਹੜੇ ਚੀਜ਼ਾਂ ਹੁੰਦੀਆਂ ਨੇ?
ਇਹਨਾਂ ਦੇ ਵਿੱਚ ਜਿਵੇਂ ਮੋਟਰਾਈਜ਼ਡ ਟਰਾਈਸਾਈਕਲ ਹੋ ਗਿਆ, ਸਿੰਪਲ ਟਰਾਈਸਾਈਕਲ ਹੋ ਗਿਆ, ਬਜ਼ੁਰਗਾਂ ਨੂੰ ਕੰਨਾਂ ਵਾਲੀਆਂ ਮਸ਼ੀਨਾਂ ਹੋ ਗਈਆਂ, ਫੌੜੀਆਂ ਹੋ ਗਈਆਂ ਤੇ ਗੋਡਿਆਂ ਦੇ ਚੜ੍ਹਨ ਵਾਲੇ ਗੋੜੂਏ ਹੋ ਗਏ, ਢੂਹੀ ਦੇ ਜਿਨ੍ਹਾਂ ਨੂੰ ਪੇਨ ਵਗੈਰਾ, ਉਹਨਾਂ ਨੂੰ ਢੂਹੀ ਵਾਲਿਆ ਹੋ ਗਿਆ। ਇਸ ਤਰ੍ਹਾਂ ਸਾਰਾ ਜਿਹੜਾ ਜੋ ਸਮਾਨ ਆ ਮਿਲਦਾ ਗਾ ਵਿਪ ਸਕੀਮ ਤਹਿਤ, ਉਹ ਸਾਰਾ ਹੀ ਸਮਾਨ ਇੱਥੇ ਰਜਿਸਟਰਡ ਹੋ ਰਿਹਾ।
ਸੈਂਟਰ ਸਰਕਾਰ ਵੱਲੋਂ ਕਿ
ਇਹ ਸੈਂਟਰ ਸਰਕਾਰ ਨੇ ਨਾ ਇੱਕ ਬਕਾਇਦਾ ਬਜਟ ਦੇ ਵਿੱਚ ਬਜਟ ਰੱਖਿਆ ਜਾਂਦਾ ਇਹ ਲੋਕਾਂ ਲਈ। ਉਹਨਾਂ ਦੀ ਇੱਕ ਕਾਰਪੋਰੇਸ਼ਨ ਬਣਾਈ ਹੋਈ ਆ, ਜਿਹਨੂੰ ਅਸੀਂ ਆਰਟੀਫਿਸ਼ਲ ਮੈਨੂਫੈਕਚਰ ਲਿਮਟਿਡ ਕਾਨਪੁਰ, ਜਿਹਨੂੰ ਅਸੀਂ ਸ਼ਾਰਟ ਦੇ ਵਿੱਚ ਲਿਮਕੋ ਕਹਿ ਦਿੰਦੇ ਆ, ਇਹ ਉਹਨਾਂ ਵੱਲੋਂ ਆ।
ਇਹ ਜਿਹੜੀ ਸੰਸਥਾ ਉਹ ਕਿਹੜੀ ਹੈ ਬਈ?
ਅਸੀਂ ਫਿਜ਼ੀਕਲੀ ਹੈਂਡੀਕੈਪਡ ਐਸੋਸੀਏਸ਼ਨ ਪੰਜਾਬ ਵੱਲੋਂ ਇਹ ਕੈਂਪ ਲਵਾ ਰਹੇ ਹਾਂ।
ਇਹਦਾ ਜਿਹੜਾ ਕੈਂਪ ਪਹਿਲਾਂ ਹੈਂਡੀਕੈਪਟ ਵਾਸਤੇ ਲਾਇਆ, ਉਹਦੇ ਬਾਰੇ।
ਹਾਂਜੀ, ਅੱਜ ਇਹ ਲੋਕ ਸੇਵਾ ਕਲੱਬ ਛਾਜਲੀ ਵੱਲੋਂ ਇੱਕ ਬਹੁਤ ਵੱਡਾ ਤੇ ਵਧੀਆ ਉਪਰਾਲਾ ਕੀਤਾ ਗਿਆ। ਇਹ ਕੈਂਪ ਫਿਜ਼ੀਕਲ ਐਸੋਸੀਏਸ਼ਨ ਪੰਜਾਬ ਵੱਲੋਂ ਕਰਵਾਇਆ ਗਿਆ। ਇਹਦੇ ਵਿੱਚ ਅਸੀਂ ਵੱਖ-ਵੱਖ ਤਰ੍ਹਾਂ ਦੇ, ਜਿਵੇਂ ਕਿ ਹੈਂਡੀਕੈਪਟਾਂ ਨੂੰ ਵੀਲ ਚੇਅਰਾਂ ਦੇਣੀਆਂ ਜਾਂ ਉਹਨਾਂ ਨੂੰ ਫੌੜੀਆਂ ਤੇ ਜਾਂ ਕੰਨਾਂ ਵਾਲੀਆਂ ਮਸ਼ੀਨਾਂ, ਉਹਦੇ ਫਾਰਮ ਭਰੇ ਜਾਣਗੇ ਅੱਜ। ਤੇ ਫਾਰਮ ਭਰਨ ਤੋਂ ਉਪਰੰਤ ਮਹੀਨਾ ਡੇਢ ਮਹੀਨੇ ਦੇ ਵਿੱਚ ਵਿੱਚ ਉਹਨਾਂ ਨੂੰ ਉਹ ਜਿਹੜਾ ਸਮਾਨ ਆ ਮੁਹੱਈਆ ਕਰਵਾ ਦਿੱਤਾ ਜਾਵੇਗਾ। ਇਹ ਇੱਕ ਨੌਜਵਾਨਾਂ ਦਾ ਬਹੁਤ ਵੱਡਾ ਉਪਰਾਲਾ। ਮੈਂ ਕਹਿੰਦਾ ਇਹੋ ਜਿਹੀਆਂ ਸੇਵਾ ਨੌਜਵਾਨ ਸਾਡੇ ਕਰਦੇ ਰਹਿਣ ਅਤੇ ਇਹਨਾਂ ਦੇ ਬਹੁਤ ਵਧੀਆ ਉਪਰਾਲੇ ਹੁੰਦੇ ਨੇ ਪਿੰਡਾਂ ਦੇ ਵਿੱਚ।
ਅਗਲੇ ਕਿਹੜੇ ਕਿਹੜੇ ਕੈਂਪ ਨੇ?
ਅਗਲਾ ਕੈਂਪ ਆ ਜੀ ਭਵਾਨੀਗੜ੍ਹ, ਚੀਮਾ ਜੀ, ਮੂਨਕ ਜੀ, ਇਹ ਤਿੰਨ ਕੈਂਪ ਹੋਰ ਨੇ ਜੀ। ਇਹ ਪਹਿਲਾ ਕੈਂਪ ਛਾਜਲੀ ਤੋਂ ਸ਼ੁਰੂ ਕਰਿਆ, ਹੁਣ ਲਗਾਤਾਰ ਹੀ ਤਿੰਨ ਕੈਂਪ ਹੋਰ ਲੱਗਣੇ ਨੇ, ਜਿਹੜੇ ਕਿ ਵੱਖ-ਵੱਖ ਕਲੱਬਾਂ ਤੇ ਸੰਸਥਾ ਵੱਲੋਂ ਸਹਿਯੋਗ ਦੇ ਨਾਲ ਲਾਏ ਜਾ ਰਹੇ ਨੇ।